ਮੈਂ ਤੁਹਾਡਾ ਆਪਣਾ ਤਵਨਿੰਦਰ। ਪਿੰਡਾਂ ਵਿੱਚ ਪੰਚਾਇਤੀ ਚੋਣਾਂ ਨੂੰ ਲੈ ਕੇ ਪਿੰਡ ਵਾਸੀ ਸਰਗਰਮ ਨੇ। 5 ਤਰੀਕ ਤੱਕ ਟੈਨਸ਼ਨ ਸੀਗੀ ਵੀ ਕਾਗਜ਼ ਕਿੱਦਾਂ ਭਰਨੇ ਨੇ, ਕਿਉਂਕਿ 5 ਤਰੀਕ ਲਾਸਟ ਤਰੀਕ ਸੀ ਕਾਗਜ਼ ਭਰਨ ਦੀ। 5 ਤਰੀਕ ਤੱਕ ਟੈਨਸ਼ਨ ਸੀਗੀ ਤਾਂ ਪਿੰਡੋਂ ਪਿੰਡੀ ਦੇਖਦੇ ਸੀਗੇ, ਕਿਸੇ ਨੂੰ ਐਨਓਸੀ ਨਹੀਂ ਸੀ ਮਿਲਦੀ, ਕਿਸੇ ਨੂੰ ਚੁੱਲ੍ਹਾ ਟੈਕਸ ਦੀ ਰਸੀਦ ਨਹੀਂ ਸੀ ਮਿਲਦੀ। ਚਲੋ ਔਖੇ ਸੌਖੇ ਹੋ ਕੇ ਕਾਗਜ਼ ਭਰੇ ਗਏ 5 ਤਰੀਕ ਨੂੰ। ਹੁਣ ਆ ਗਈ ਕਾਗਜ਼ ਵਾਪਸ ਲੈਣ ਦੀ ਜਾਂ ਕਾਗਜ਼ਾਂ ਦੇ ਵਿੱਚ ਕੀ ਕਮੀ ਹੈ 7 ਤਰੀਕ। ਅੱਜ 7 ਤਰੀਕ ਦੇ ਸ਼ਾਮ ਨੂੰ 5 ਵੱਜਣ ਦੇ ਵਿੱਚ 10 ਮਿੰਟ ਰਹਿੰਦੇ ਨੇ। ਜਿਹੜੇ ਪਿੰਡਾਂ ਦੇ ਵਿੱਚ ਸਰਬਸੰਮਤੀ ਹੋਣੀ ਸੀਗੀ ਜਾਂ ਸਰਬਸੰਮਤੀ ਹੋਣ ਦੇ ਅਸਾਰ ਸੀਗੇ, ਉਹ ਅੱਜ 7 ਤਰੀਕ ਦੇ 5 ਵਜੇ ਤੱਕ ਉਹ ਵੀ ਖਤਮ ਹੋ ਜਾਣੇ ਨੇ। ਅੱਜ 7 ਤਰੀਕ ਦੇ 5 ਵਜੇ ਇਹ ਤੈਅ ਹੋ ਜਾਣਾ ਹੈ ਕਿ ਕਿਹੜੇ ਪਿੰਡ ਦੇ ਵਿੱਚ ਚੋਣਾਂ ਹੋਣੀਆਂ ਨੇ, ਕਿਹੜੇ ਪਿੰਡ ਦੇ ਵਿੱਚ ਸਰਬਸੰਮਤੀ ਹੋਣੀ ਹੈ। ਹੁਣ ਕਈ ਪਿੰਡਾਂ ਦੀ ਜੇ ਗੱਲ ਕਰੀਏ ਤਾਂ ਉੱਥੇ ਸਰਬਸੰਮਤੀਆਂ ਹੋ ਗਈਆਂ। ਗੁਰਦੁਆਰਾ ਸਾਹਿਬ ਦੇ ਵਿੱਚ ਆਪੋ ਆਪਣੀ ਪਾਰਟੀ ਦੇ ਬੰਦੇ ਇਕੱਠੇ ਕਰਕੇ, ਆਪੋ ਆਪਣੀ ਪਾਰਟੀ ਮਤਲਬ ਜੇ ਪਿੰਡ ਦੇ ਵਿੱਚ ਚਾਰ ਧੜੇ ਨੇ ਤਾਂ ਇੱਕ ਧੜੇ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਇਕੱਠ ਕਰਕੇ ਆਪਣਾ sarpanch ਐਲਾਨ ਦਿੱਤਾ ਸਰਬਸੰਮਤੀ ਦੇ ਨਾਲ, ਤੇ ਸਾਰੇ ਪਿੰਡ ਨੇ ਉਹਦੇ ਤੇ ਮੋਹਰ ਲਗਾ ਦਿੱਤੀ। ਪਰ election ਅੱਜ ਤੈਅ ਹੋਣੀ ਹੈ, ਉਸ ਤੋਂ ਬਾਅਦ ਜਿਹੜੇ ਪਿੰਡਾਂ ਦੇ ਵਿੱਚ ਸਰਬਸੰਮਤੀ ਹੋਈ ਸੀ ਉੱਥੋਂ ਉਮੀਦਵਾਰਾਂ ਨੇ ਕਾਗਜ਼ ਵੀ ਭਰ ਦਿੱਤੇ, ਜਿਹੜਾ ਸਰਬਸੰਮਤੀ ਦਾ sarpanch ਜਾਂ ਸਰਪੰਚਣੀ ਚੁਣੇ ਸੀਗੇ ਉਹਨਾਂ ਦੇ ਖਿਲਾਫ। ਤੇ ਅੱਜ 7 ਤਰੀਕ ਨੂੰ ਜੇਕਰ ਉਹ ਕਾਗਜ਼ ਵਾਪਸ ਹੋ ਜਾਂਦੇ ਨੇ ਤਾਂ ਸਰਬਸੰਮਤੀਆਂ ਉਸੇ ਤਰ੍ਹਾਂ ਹੋਣਗੀਆਂ, ਰਹਿਣਗੀਆਂ। ਜੇ ਕਾਗਜ਼ ਨਹੀਂ ਵਾਪਸ ਹੁੰਦੇ ਅੱਜ 7 ਤਰੀਕ 5 ਵਜੇ ਤੱਕ, ਤਾਂ ਉਹਨਾਂ ਪਿੰਡ ਦੇ ਵਿੱਚ ਵੀ election ਹੋਣ ਦੇ ਪੂਰੇ ਅਸਾਰ ਬਣੇ ਹੋਏ ਨੇ। ਦੇਖਦੇ ਹਾਂ 15 ਤਰੀਕ ਨੂੰ ਕਿਹੜੇ ਪਿੰਡ ਦਾ ਕੌਣ sarpanch ਬਣਦਾ ਹੈ ਤੇ ਕਿਹੜੀ ਪਾਰਟੀ ਦੇ sarpanch ਪੰਜਾਬ ਦੇ ਵਿੱਚ ਜ਼ਿਆਦਾ ਬਣਦੇ ਨੇ।